ਲੋ ਮਿੱਤਰੋ, ਆਪਣਾ ਰੋਟਾਵੇਟਰ ਇੱਕ ਨਵਾਂ ਮਾਡਲ ਹੈਗਾ। ਇਹ ਕੱਦੂ ਵਾਸਤੇ ਸਪੈਸ਼ਲ ਇਹ ਰੋਟਾਵੇਟਰ ਆਪਾਂ ਬਣਾਇਆ ਹੈਗਾ। ਜਿੱਦਾਂ ਪਡਲਿੰਗ ਦੇ ਪਰਪਸ ਵਾਸਤੇ ਇੱਕ ਹਲਕੇ ਇੱਕ ਇੰਸਟਰੂਮੈਂਟ ਆਉਂਦਾ ਹੈਗਾ, ਉਹਦੇ ਨਾਲੋਂ ਮੰਨ ਕੇ ਚੱਲੋ ਇਹ ਰੋਟਾਵੇਟਰ ਤੁਹਾਨੂੰ ਦੋ ਤਿੰਨ ਫਾਇਦੇ ਦੇਊਗਾ। ਉਹ ਕੀ ਨੇ ਵੀ ਇੱਕ ਤਾਂ ਤੁਹਾਡਾ ਇਹ ਰੋਟਾਵੇਟਰ ਦਾ ਰੋਟਾਵੇਟਰ ਹੀ ਹੋ ਜਾਊਗਾ, ਵੀ ਇਕੱਲਾ ਇਹ ਨਹੀਂ ਹੈਗਾ ਵੀ ਕੱਦੂ ਕਰਨ ਵੇਲੇ ਹੀ ਤੁਸੀਂ ਚਲਾਉਣਾ ਗਾ। ਇਹਨੂੰ ਤੁਸੀਂ ਪੂਰਾ ਸਾਲ ਅਲੱਗ-ਅਲੱਗ ਤਰ੍ਹਾਂ ਦਾ ਕੋਈ ਰੋਟਾਵੇਟਰ ਰਿਲੇਟਡ ਜਿਹੜਾ ਵੀ ਕੰਮ ਆਗਾ, ਉਹ ਹਰ ਇੱਕ ਕੰਮ ਤੁਸੀਂ ਇਸ ਰੋਟਾਵੇਟਰ ਤੋਂ ਲੈ ਸਕਦੇ ਹੋਗੇ। ਦੂਜੀ ਗੱਲ, ਇਹਦਾ ਜਿਹੜਾ ਰੇਟ ਹੈਗਾ ਉਹ ਬਹੁਤ ਜਾਇਜ਼ ਰੇਟ ਤੁਹਾਨੂੰ ਮਿਲੂਗਾ। ਤੇ ਹੁਣ ਇਕੱਲੇ ਕੱਦੂ ਕਰਨ ਵਾਸਤੇ ਜੇ ਇੰਸਟਰੂਮੈਂਟ ਤੁਸੀਂ ਕੋਈ ਲੈਂਦੇ ਹੋਗੇ ਤਾਂ ਉਹਦੇ ਤੇ ਕਾਫੀ ਤੁਹਾਡਾ ਖਰਚਾ ਆਪਾਂ ਕਹਦੇ ਵੀ ਲੱਖ ਰੁਪਏ ਤੋਂ ਪਲੱਸ ਆਉਂਦਾ ਗਾ, ਤੇ ਕਈ ਕੰਪਨੀਆਂ ਦਾ ਉਹ ਡੇਢ ਡੇਢ ਲੱਖ ਤੋਂ ਵੀ ਉੱਤੇ ਤੱਕ ਆ ਨੌਂ ਫੁੱਟ ਦਾ ਸਾਈਜ਼। ਪਰ ਇਹ ਰੋਟਾਵੇਟਰ ਤੁਹਾਨੂੰ ਨੌਂ ਫੁੱਟ ਦੇ ਸਾਈਜ਼ ਦੇ ਵਿੱਚ ਜੇ ਤੁਸੀਂ ਮਾਰਚ ਦੇ ਮਹੀਨੇ ਦੇ ਵਿੱਚ ਡਿਲੀਵਰੀ ਲੈਂਦੇ ਹੋਗੇ ਤਾਂ ਕੁੱਲ ਇੱਕ ਲੱਖ ਰੁਪਏ ਦਾ ਮਿਲ ਜੂਗਾ। ਤੇ ਦੂਜੀ ਮੇਨ ਗੱਲ ਮੈਂ ਤੁਹਾਨੂੰ ਦੱਸਾਂ ਵੀ ਇਹਦੇ ਵਿੱਚ ਹੈ ਕੀ ਹੈ। ਜਿੱਦਾਂ ਮੈਂ ਇੰਟਰੋਡਿਊਸ ਇਹਨੂੰ ਕੀਤਾ ਗਾ ਵੀ ਓਨਾ ਹਲਕਾ ਵੀ ਨਹੀਂ ਹੈਗਾ ਇਹ, ਇਹ ਪ੍ਰੋਪਰ ਇੱਕ ਰੋਟਾਵੇਟਰ ਹੈਗਾ ਵੀ ਜਿਹੜਾ ਤੁਹਾਨੂੰ ਸੌ ਪਰਸੈਂਟ ਕੰਮ ਦੇਊਗਾ ਰੋਟਾਵੇਟਰ ਵਾਲਾ। ਪਝੱਤਰ ਨੱਬੇ ਦੀ ਰੂਟਰ ਪਾਈਪ ਤੁਹਾਨੂੰ ਇਹਦੇ ਵਿੱਚ ਮਿਲੂਗੀ, ਬੋਰਨ ਸਟੀਲ ਦੇ ਬਲੇਡ ਮਿਲਣਗੇ, ਡਿਸਕਾਂ ਮਿਲਣਗੀਆਂ ਫੈਬਰੀਕੇਟਡ ਡਬਲ ਪਿੰਨ ਵਾਲੀਆਂ ਚੌਦਾਂ ਇੰਚੀ ਦੇ ਵਿੱਚ, ਤੇਰਾਂ ਤੇਈ ਦਾ ਹੀ ਗੇਅਰ ਮਿਲੂਗਾ ਇਹਦੇ ਵਿੱਚ, ਵੀਹ ਪੈਂਤੀ ਅਠਾਈ ਦਾ ਵਧੀਆ ਕੁਆਲਿਟੀ ਦਾ E N three five three ਦਾ ਗੇਅਰ ਹੈਗਾ, ਮਕੈਨੀਕਲ ਸੀਲਾਂ ਦੇ ਵਿੱਚ ਹੈ, ਕਿਉਂਕਿ ਕੱਦੂ ਦੇ ਵਾਸਤੇ ਸਪੈਸ਼ਲ ਇਹ ਮਾਡਲ ਬਣਾਇਆ ਤਾਂ ਇਹਦੇ ਵਿੱਚ ਪਾਣੀ ਪੈਣ ਦਾ ਜਿਹੜਾ ਚਾਂਸ ਹੈਗਾ ਉਹ ਜ਼ੀਰੋ ਪਰਸੈਂਟ ਹੈਗਾ। ਤੇ ਰੰਗ ਤੁਸੀਂ ਕੋਈ ਵੀ ਲੈ ਸਕਦੇ ਹੋ ਇਹਦੇ ਵਿੱਚ, ਗ੍ਰੀਨ ਕਲਰ ਵੀ ਲੈ ਸਕਦੇ ਹੋਗੇ ਤੁਸੀਂ, ਰੈੱਡ ਵੀ ਲੈ ਸਕਦੇ ਹੋ, ਬਲੂ ਵੀ ਲੈ ਸਕਦੇ ਹੋਗੇ। ਜ਼ਿਆਦਾ ਜਾਣਕਾਰੀ ਵਾਸਤੇ ਕਾਲ ਕਰ ਲਓ।